ਮਿਸੀਸਾਗਾ ਵਿਖੇ ਸਥਿਤ ਅਤੇ ਓਨਟਾਰੀਓ ਦੀਆਂ ਸਭ ਤੋਂ ਵੱਡੀਆਂ ਰੀਅਲ ਐਸਟੇਟ ਬ੍ਰੋਕਰੇਜਾਂ ਵਿੱਚੋਂ ਇੱਕ ਆਈਪ੍ਰੋ ਰੀਅਲਟੀ ਲਿਮਟਿਡ ਨੇ ਆਪਣੀਆਂ ਸਾਰੀਆਂ ਸ਼ਾਖਾਵਾਂ ਉੱਨੀ ਅਗਸਤ ਦੋ ਹਜ਼ਾਰ ਪੱਚੀ ਤੋਂ ਸਥਾਈ ਤੌਰ ਤੇ ਬੰਦ ਕਰ ਦੇਣੀਆਂ ਨੇ। ਤਾਂ ਇਸ ਕੰਪਨੀ ਕੋਲ ਚੌਵੀ ਸੌ ਦੇ ਕਰੀਬ ਏਜੰਟ ਹਨ, ਜਿਹੜੇ ਕਿ ਸਤਾਰਾਂ ਵੱਖ-ਵੱਖ ਥਾਵਾਂ ਤੇ ਕੰਮ ਕਰਦੇ ਨੇ। ਪਰ ਹੁਣ ਇੱਕ ਵੱਡੀ ਆਰਥਿਕ ਘਾਟ ਤੋਂ ਬਾਅਦ ਇਹ ਬ੍ਰੋਕਰੇਜ ਬੰਦ ਹੋ ਰਹੀ ਹੈ। Real Estate Council of Ontario ਯਾਨੀ ਕਿ ਆਰ ਈ ਸੀ ਓ ਨੇ ਦੱਸਿਆ ਕਿ ਇਹ ਫੈਸਲਾ ਇੱਕ ਨਿਯਮਤ ਜਾਂਚ ਤੋਂ ਬਾਅਦ ਲਿਆ ਗਿਆ ਹੈ, ਜਿਸ ਵਿੱਚ ਆਈਪ੍ਰੋ ਰੀਅਲਟੀ ਦੀਆਂ ਮਾਲੀ ਹਿਸਾਬ ਕਿਤਾਬ ਵਿੱਚ ਗੰਭੀਰ ਘਾਟ ਦਾ ਖੁਲਾਸਾ ਹੋਇਆ। ਤਾਂ ਇਹ ਘਾਟ Trust in Real Estate Service Act ਦੋ ਹਜ਼ਾਰ ਦੋ ਦੀ ਉਲੰਘਣਾ ਹੈ। ਇਹ ਇੱਕ ਐਕਟ ਹੈ ਜੋ ਕਸਟਮਰ ਦੇ ਪੈਸਿਆਂ ਦੀ ਸੰਭਾਲ ਨੂੰ ਨਿਯਮਤ ਕਰਦਾ ਹੈ। ਤਾਂ ਰੀਕੋ ਨੇ ਆਈਪ੍ਰੋ ਰੀਅਲਟੀ ਨਾਲ ਮਿਲ ਕੇ ਇਹ ਯਕੀਨੀ ਬਣਾਉਣ ਦੀ ਯੋਜਨਾ ਬਣਾਈ ਹੈ ਕਿ ਬੰਦ ਹੋਣ ਦੀ ਪ੍ਰਕਿਰਿਆ ਸਹੀ ਢੰਗ ਨਾਲ ਅਤੇ ਕਾਨੂੰਨੀ ਤਰੀਕੇ ਨਾਲ ਹੋਵੇ। ਤਾਂ ਇਸ ਦੌਰਾਨ ਇੱਕ ਅਸਥਾਈ ਬ੍ਰੋਕਰ ਆਫ ਰਿਕਾਰਡ ਨਿਯੁਕਤ ਕੀਤਾ ਗਿਆ ਹੈ, ਜੋ ਇਹ ਯਕੀਨੀ ਬਣਾਵੇਗਾ ਕਿ ਸਾਰੇ ਲੰਬਿਤ ਲੈਣ ਦੇਣ ਸੁਰੱਖਿਅਤ ਢੰਗ ਨਾਲ ਪੂਰੇ ਹੋਣ। ਇੱਕ ਮਾਨਤਾ ਪ੍ਰਾਪਤ ਅਕਾਊਂਟੈਂਟ ਵੀ ਨਿਯੁਕਤ ਹੋਇਆ ਹੈ, ਜੋ ਬੰਦੀ ਦੀ ਪ੍ਰਕਿਰਿਆ ਵਿੱਚ ਮਦਦ ਕਰੇਗਾ। ਆਈਪ੍ਰੋ ਰੀਅਲਟੀ ਦਾ ਮੁੱਖ ਦਫ਼ਤਰ ਮਿਸੀਸਾਗਾ ਵਿੱਚ ਸੀ, ਪਰ ਇਸ ਦੀਆਂ ਸ਼ਾਖਾਵਾਂ ਗ੍ਰੇਟਰ ਟੋਰਾਂਟੋ ਏਰੀਆ ਅਤੇ ਹੋਰ ਸ਼ਹਿਰਾਂ ਵਿੱਚ ਫੈਲੀਆਂ ਹੋਈਆਂ ਸਨ, ਜਿਵੇਂ ਕਿ ਟੋਰਾਂਟੋ, ਬਰੈਂਪਟਨ, ਮਿਲਟਨ, ਬਰਲਿੰਗਟਨ ਅਤੇ ਹੋਰ ਵੱਖ-ਵੱਖ ਥਾਵਾਂ ਉੱਤੇ ਇਹਨਾਂ ਦੀਆਂ ਬ੍ਰਾਂਚਾਂ ਸਨ। ਤਾਂ ਰੀਕੋ ਨੇ ਸਾਰੇ ਪ੍ਰਭਾਵਿਤ ਗਾਹਕਾਂ ਅਤੇ ਰੀਅਲ ਅਸਟੇਟ ਏਜੰਟਾਂ ਨੂੰ ਆਪਣੀ ਹਿੱਤ ਰੱਖਿਆ ਲਈ ਤੁਰੰਤ ਕਦਮ ਚੁੱਕਣ ਦੀ ਅਪੀਲ ਕੀਤੀ ਹੈ। ਖਰੀਦਦਾਰਾਂ ਅਤੇ ਵੇਚਣ ਵਾਲਿਆਂ ਨੂੰ ਕਿਹਾ ਗਿਆ ਹੈ ਕਿ ਸਭ ਤੋਂ ਪਹਿਲਾਂ ਆਪਣੇ ਏਜੰਟ ਨਾਲ ਸੰਪਰਕ ਕਰੋ। ਜੇ ਹੋਰ ਮਦਦ ਦੀ ਲੋੜ ਹੋਵੇ ਤਾਂ ਆਈਪ੍ਰੋ ਦੇ ਮੈਨੇਜਮੈਂਟ ਨਾਲ ਸੰਪਰਕ ਆ ਜਿਹੜਾ ਉਹ ਕਰਨ ਦੀ ਸਲਾਹ ਦਿੱਤੀ ਗਈ ਹੈ। ਜੇਕਰ ਕਿਸੇ ਏਜੰਟ ਦੀ ਕਮਿਸ਼ਨ ਨਹੀਂ ਮਿਲੀ ਤਾਂ ਜਾਂ ਕਿਸੇ ਗਾਹਕ ਦੀ ਜਮ੍ਹਾਂ ਰਕਮ ਖਤਰੇ ਵਿੱਚ ਹੈ, ਤਾਂ ਰੀਕੋ ਨੇ ਸਾਫ਼ ਕਰ ਦਿੱਤਾ ਹੈ ਕਿ ਇਹ ਸਾਰੇ ਦਾਅਵੇ ਇੰਸ਼ੋਰੈਂਸ ਦੇ ਜ਼ਰੀਏ ਪੂਰੇ ਕੀਤੇ ਜਾਣਗੇ। ਤਾਂ ਏਜੰਟਾਂ ਨੂੰ ਕਮਿਸ਼ਨ ਪ੍ਰੋਟੈਕਸ਼ਨ ਇੰਸ਼ੋਰੈਂਸ ਪ੍ਰੋਗਰਾਮ ਅਧੀਨ ਕਲੇਮ ਕਰਨਾ ਚਾਹੀਦਾ ਹੈ। ਤਾਂ ਲੋੜੀਂਦੇ ਫਾਰਮ ਰੀਕੋ ਦੀ ਵੈਬਸਾਈਟ ਦੇ ਉੱਤੇ ਉਪਲਬਧ ਨੇ। ਰੀਕੋ ਨੇ ਕਿਹਾ ਹੈ ਕਿ ਉਹ ਆਈਪ੍ਰੋ ਰੀਅਲਟੀ ਦੇ ਵਿੰਡ ਅਪ ਨੂੰ ਬਹੁਤ ਧਿਆਨ ਨਾਲ ਨਿਗਰਾਨੀ ਕਰੇਗਾ ਅਤੇ ਹਰ ਨਵੀਂ ਅਪਡੇਟ ਆਪਣੀ ਵੈਬਸਾਈਟ ਤੇ ਪੋਸਟ ਕਰੇਗਾ। ਨਿਯੁਕਤ ਬ੍ਰੋਕਰ ਆਫ ਰਿਕਾਰਡ ਅਤੇ ਅਕਾਊਂਟੈਂਟ ਆਖਰੀ ਲੈਣ ਦੇਣ ਦੇ ਮੁਕੰਮਲ ਹੋਣ ਤੱਕ ਕੰਮ ਕਰਦੇ ਰਹਿਣਗੇ। ਆਈਪ੍ਰੋ ਰੀਅਲਟੀ ਦੀ ਬੰਦ ਹੋਣ ਦੀ ਘਟਨਾ ਓਨਟਾਰੀਓ ਦੇ ਇਤਿਹਾਸ ਵਿੱਚ ਸਭ ਤੋਂ ਵੱਡੀਆਂ ਬ੍ਰੋਕਰੇਜ ਬੰਦੀਆਂ ਵਿੱਚੋਂ ਇੱਕ ਮੰਨੀ ਜਾ ਰਹੀ ਹੈ। ਉਦਯੋਗ ਦੇ ਵਿਸ਼ਲੇਸ਼ਕਾਂ ਨੇ ਕਿਹਾ ਹੈ ਕਿ ਇਹ ਮਾਮਲਾ ਦਰਸਾਉਂਦਾ ਹੈ ਕਿ ਰੀਅਲ ਐਸਟੇਟ ਮਾਰਕੀਟ ਵਿੱਚ ਨਿਗਰਾਨੀ ਅਤੇ ਵਿਸ਼ਵਾਸ ਰੱਖਣਾ ਕਿੰਨਾ ਜ਼ਰੂਰੀ ਹੈ, ਖਾਸ ਕਰਕੇ ਜਦੋਂ ਬ੍ਰੋਕਰੇਜ ਵੱਡੀ ਮਾਤਰਾ ਵਿੱਚ ਗਾਹਕਾਂ ਦੇ ਫੰਡ ਹੰਢਾਉਂਦੇ ਹਨ। ਤਾਂ ਵੱਡਾ ਫੈਸਲਾ ਜਿਹੜਾ ਉਹ ਇਸ ਬ੍ਰੋਕਰੇਜ ਨੂੰ ਲੈ ਕੇ ਸਾਹਮਣੇ ਆਇਆ ਹੈ।